ਮੇਨ Sikheya Institute ਆ, ਤੁਹਾਨੂੰ ਪਤਾ ਕਿ ਪਿਛਲੇ 8-10 ਸਾਲਾਂ ਤੋਂ ਕਾਫੀ international students ਇੱਥੇ ਕੈਨੇਡਾ ਦੇ ਵਿੱਚ ਆ ਰਹੇ ਆ, ਪਰ ਮੋਸਟਲੀ ਜਿਹੜੀ ਆ ਇੱਕ ਪ੍ਰੋਬਲਮ ਉਹਨਾਂ ਨੂੰ ਬਾਰ-ਬਾਰ ਆਉਂਦੀ ਆ, ਈਵਨ ਚਾਹੇ ਉਹ PR ਵੀ ਹੋ ਜਾਣ ਜਾਂ ਵਰਕ ਪਰਮਿਟ 'ਤੇ ਆ, ਉਹ ਹੈਗਾ ਕਿ ਅੱਗੇ ਕਰੀਅਰ ਦੇ ਵਿੱਚ ਅੱਗੇ ਕਰਨਾ ਕੀ ਆ। ਉਹਨਾਂ ਨੂੰ ਜਿੱਦਾਂ ਪ੍ਰੋਪਰ ਮੈਂਟਰਸ ਨਹੀਂ ਮਿਲਦੇ ਜਾਂ ਫਿਰ ਨੈਟਵਰਕਿੰਗ ਦੀਆਂ ਓਪਰਚੁਨਿਟੀਜ਼ ਨਹੀਂ ਹੁੰਦੀਆਂ। ਸੋ ਉਹ ਪ੍ਰੋਵਾਈਡ ਕਰਨ ਦੇ ਲਈ ਜਿਹੜਾ ਸ੍ਰੀ ਗੁਰੂ ਨਾਨਕ ਸਿੱਖ ਸੈਂਟਰ, ਜਿਹੜੇ ਗਲੀਡਨ ਰੋਡ 'ਤੇ ਗੁਰਦੁਆਰਾ ਸਾਹਿਬ ਆ, ਉਹਨਾਂ ਨੇ ਜਿਹੜੀ ਆਹ ਆਪਣੀ MLITSD ਆ, ਜਿਹੜੀ ਮਿਨਿਸਟਰੀ ਆਫ ਸਕਿੱਲ ਟ੍ਰੇਡਸ ਆ, ਹੈ ਨਾ, ਉਹਨਾਂ ਦੇ ਨਾਲ ਰਲ ਕੇ ਇਹ ਇਨੀਸ਼ੀਏਟਿਵ ਸ਼ੁਰੂ ਕੀਤਾ ਕਿ ਨਿਊ ਕਮਰਸ, ਖਾਸ ਤੌਰ 'ਤੇ ਜਿਹੜੇ ਮੋਸਟਲੀ ਆਪਣੇ ਕੋਲ ਆਉਂਦੇ ਆ international students, ਉਹਨਾਂ ਦੀ ਹੈਲਪ ਕੀਤੀ ਜਾਵੇ ਤਾਂ ਕਿ ਜਿਹੜੀ ਉਹਨਾਂ ਦੀ ਟਰਾਂਜੀਸ਼ਨ ਆ ਕੈਨੇਡੀਅਨ ਵਰਕਫੋਰਸ ਦੇ ਵਿੱਚ ਸਮੂਥ ਹੋਵੇ ਆਪਣੇ, ਕਿਉਂਕਿ ਇੱਕ ਕਲਚਰਲ ਸ਼ੌਕ ਹੁੰਦਾ ਹੈ ਨਾ, ਇੱਕ ਮਤਲਬ ਬਹੁਤ ਕਾਫੀ ਔਖਾ ਹੁੰਦਾ ਜਿਹੜੀ ਉਹ ਟਰਾਂਜੀਸ਼ਨ ਆ ਆਮ ਬੰਦੇ ਦੇ ਲਈ। ਸੋ ਉਹਨੂੰ ਈਜ਼ੀ ਕਰਨ ਦੇ ਲਈ, ਉਹਨਾਂ ਨੂੰ ਹੈਲਪ ਆਊਟ ਕਰਨ ਦੇ ਲਈ ਆਪਾਂ ਇਨੀਸ਼ੀਏਟਿਵ ਸ਼ੁਰੂ ਕੀਤਾ।
ਸ਼੍ਰੀ ਗੁਰੂ ਨਾਨਕ ਸਿੱਖ ਸੈਂਟਰ brampton ਗਲਿਡਨ ਗੁਰੂ ਘਰ ਵੱਲੋਂ ਚਲਾਈ ਜਾਂਦੀ ਸੰਸਥਾ ਸਿੱਖਿਆ ਦਾ ਮਕਸਦ ਨੌਜਵਾਨਾਂ ਨੂੰ ਹੁਨਰਮੰਦ ਬਣਾਉਣਾ ਅਤੇ ਉਹਨਾਂ ਵਿੱਚ ਜੌਬ ਮਾਰਕੀਟ ਲਈ ਆਤਮ ਵਿਸ਼ਵਾਸ ਭਰਨਾ ਹੈ, ਤਾਂ ਕਿ ਉਹ ਮੁਕਾਬਲੇ ਦੀ ਮਾਰਕੀਟ ਵਿੱਚ ਨਿਸ਼ਚੇ ਨਾਲ ਡਟੇ ਰਹਿ ਸਕਣ। ਜਸਪ੍ਰੀਤ ਸਿੰਘ ਇਸ ਪ੍ਰੋਗਰਾਮ ਦੇ ਮੈਨੇਜਰ ਨੇ। ਉਹਨਾਂ ਦਾ ਕਹਿਣਾ ਹੈ ਕਿ ਸਭ ਤੋਂ ਪਹਿਲਾਂ ਤਾਂ ਨੌਜਵਾਨਾਂ, ਖਾਸ ਕਰਕੇ ਭਾਰਤ ਤੋਂ ਅੰਤਰਰਾਸ਼ਟਰੀ ਵਿਦਿਆਰਥੀ ਵਜੋਂ ਆਏ ਲੜਕੇ ਲੜਕੀਆਂ ਨੂੰ ਰੈਜ਼ੂਮੇ, ਕਵਰ ਲੈਟਰ ਬਣਾਉਣਾ ਸਿਖਾਇਆ ਜਾਂਦਾ ਹੈ ਅਤੇ ਇੰਟਰਵਿਊ ਦੀ ਤਿਆਰੀ ਕਰਵਾਈ ਜਾਂਦੀ ਹੈ, ਕਿਉਂਕਿ ਉਹਨਾਂ ਅੱਗੇ ਇਸ ਤਰ੍ਹਾਂ ਦੀਆਂ ਕਈ ਚੁਣੌਤੀਆਂ ਹੁੰਦੀਆਂ ਨੇ।
ਜਿਹੜੇ ਸਟੂਡੈਂਟਸ ਆਉਂਦੇ ਆ ਇੱਥੇ ਕਾਫੀ ਯੰਗ ਏਜ ਦੇ ਵਿੱਚ ਆਉਂਦੇ ਆ, ਅਤੇ ਇੱਕ ਹੋਰ ਇਸ਼ੂ ਹੈਗਾ ਕਿ mostly unfortunately recently public private institution ਦੇ ਵਿੱਚ ਆਏ ਆ। ਉਹਨਾਂ ਇੰਸਟੀਟਿਊਸ਼ਨ ਦੇ ਵਿੱਚ ਆਲਰੇਡੀ ਰਿਸੋਰਸਿਸ ਬਹੁਤ ਘੱਟ ਆ। ਜਿੱਦਾਂ ਜਿਹੜਾ ਕੋਈ ਪਬਲਿਕ ਇੰਸਟੀਟਿਊਸ਼ਨ ਆ, ਉਹ ਤਾਂ resume writing, cover letter, interview preparation, LinkedIn profile ਦੇ ਵਿੱਚ ਮਤਲਬ ਉਹਨਾਂ 'ਚ ਵਰਕਸ਼ਾਪਸ ਹੁੰਦੀਆਂ, ਪਰ ਜਿਹੜੀ ਪਬਲਿਕ ਪ੍ਰਾਈਵੇਟ ਸੈਟਅਪ ਦੇ ਵਿੱਚ ਲੱਖਾਂ ਦੀ ਤਾਦਾਦ ਵਿੱਚ ਇੰਟਰਨੈਸ਼ਨਲ ਸਟੂਡੈਂਟ ਆਏ ਆ, ਉਹਨਾਂ ਨੂੰ ਇਹ ਉੱਥੇ ਸਰਵਿਸਿਜ਼ ਵੀ ਨਹੀਂ ਮਿਲਦੀਆਂ। ਅਤੇ ਇੱਕ ਦੂਸਰਾ ਹੋਰ ਇਸ਼ੂ ਹੈਗਾ ਕਿ ਜਿੱਦਾਂ ਆਪਾਂ ਹੁਣੇ ਡਿਸਕਸ ਕੀਤਾ ਕਿ ਇੱਕ ਤਾਂ ਸਟੂਡੈਂਟ ਦੀ ਏਜ ਬਹੁਤ ਜ਼ਿਆਦਾ ਯੰਗ ਹੁੰਦੀ ਆ, ਅਤੇ ਦੂਸਰਾ ਉਹ ਜਿਹੜਾ ਆਪਣੇ ਇੱਥੇ ਬੈਕ ਹੋਮ ਕਲਚਰ ਵੀ ਹੈ ਨਹੀਂ ਗਾ ਨੈਟਵਰਕਿੰਗ, ਮੈਂਟਰਸ਼ਿਪ ਦਾ, ਹੈ ਨਾ। ਸੋ ਉਹਦੇ ਕਰਕੇ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਉਹ ਕੋਈ ਹੈਲਪ ਵੀ ਅਵੇਲੇਬਲ ਹੈਗੀ ਆ ਅਤੇ ਉਹ ਕੋਈ ਹੈਲਪ ਲੈ ਵੀ ਸਕਦੇ ਆ ਇਸ ਕਰਕੇ। ਅਤੇ ਇੱਕ ਹੋਰ ਜਿਹੜਾ ਬਹੁਤ ਵੱਡਾ ਕਾਰਨ ਹੈਗਾ ਸਾਡੇ ਕੋਲ ਵੀ, ਮਤਲਬ ਜਿਹਦੇ ਕਰਕੇ ਬਹੁਤ ਜ਼ਿਆਦਾ ਐਪਲੀਕੇਸ਼ਨਸ ਆ ਰਹੀਆਂ, ਉਹ ਇਹ ਆ ਕਿ ਜਿਹੜੀ ਐਗਜ਼ਿਸਟਿੰਗ ਸਟਰਕਚਰ ਹੈਗੇ ਆ, ਉਹ ਆਹ ਜਿਹੜੇ PR ਆ ਜਾਂ ਸਿਟੀਜ਼ਨ ਆ ਜਾਂ ਰੈਫਿਊਜੀਜ਼ ਆ, ਉਹਨਾਂ ਦੀ ਹੈਲਪ ਕਰਦੇ ਆ। ਇੰਟਰਨੈਸ਼ਨਲ ਸਟੂਡੈਂਟਸ ਨੂੰ ਹੈਲਪ ਪ੍ਰੋਵਾਈਡ ਕਰਨ ਵਾਲੀਆਂ ਏਜੰਸੀਜ਼ ਬਹੁਤ ਘੱਟ ਆ, ਨਾ ਦੇ ਮਾਤਰ ਹੀ ਆ।
ਇਸ ਤੋਂ ਇਲਾਵਾ ਨੌਕਰੀਆਂ ਦਾ ਇੱਕ ਡਾਟਾਬੇਸ ਨੌਜਵਾਨਾਂ ਨਾਲ ਸਾਂਝਾ ਕੀਤਾ ਜਾਂਦਾ ਹੈ, ਤਾਂ ਕਿ ਉਹ ਹਾਇਰ ਕਰ ਰਹੇ EMPLOYERS ਤੋਂ ਵਾਕਿਫ ਹੋ ਸਕਣ।
ਜਿੱਦਾਂ ਕਿਸੇ ਨੇ ਇਕੱਲਾ ਉਹ ਜਿੱਦਾਂ ਬੇਸਿਕਲੀ ਜਿੱਦਾਂ ਜੇ ਆਪਾਂ ਵਰਡ ਦੇਣਾ ਹੋਵੇ ਕਿ ਲਾਈਟ ਟੱਚ ਅਪਸ ਹੁੰਦੀ ਹੈ ਜਿਹੜੀਆਂ ਜੌਬ ਐਪਲੀਕੇਸ਼ਨ ਦੇ ਵਿੱਚ, ਹੈ ਨਾ, ਜਿੱਦਾਂ ਰੈਜ਼ੂਮੇ ਰਾਈਟ ਕਿਵੇਂ ਕਰਨਾ ਆ, ਕਿਹੜਾ ਐਕਸਪੀਰੀਅੰਸ ਪਾਉਣਾ, ਕਿਹੜਾ ਨਹੀਂ ਪਾਉਣਾ, ਕਵਰ ਲੈਟਰ, ਅਤੇ ਜੇ ਕਿਸੇ ਦੀ ਇੰਟਰਵਿਊ ਆ ਗਈ ਆ, ਉਹਨਾਂ ਦੀ ਇੰਟਰਵਿਊ ਦੀ ਪ੍ਰੈਪਰੇਸ਼ਨ, ਅਤੇ ਉਹ ਉਸ ਤੋਂ ਪਹਿਲਾਂ ਉਹਨਾਂ ਦਾ ਲਿੰਕਡਇਨ ਪ੍ਰੋਫਾਈਲ ਕਿਵੇਂ ਦੀ ਹੋਣੀ ਚਾਹੀਦੀ ਆ, ਜੋਬ ਨੂੰ ਟਾਰਗੇਟ ਕਿਵੇਂ ਕਰਨਾ, ਕਿਹੜੇ ਕੀਵਰਡਸ ਹੁੰਦੇ ਆ। ਅਤੇ ਇਹ ਹੁਣ ਉਹਨਾਂ ਦੇ ਲਈ ਜਿਨ੍ਹਾਂ ਨੂੰ ਪਤਾ ਕਿ ਕਿਹੜੀ ਜੋਬ ਅਪਲਾਈ ਕਰਨੀ ਆ, but at the same time ਕਿਸੇ ਨੂੰ ਕਰੀਅਰ ਕਾਉਂਸਲਿੰਗ ਦੀ ਲੋੜ ਆ ਜਾਂ ਅੱਗੇ ਕਿਹੜੀ ਫੀਲਡ ਦੇ ਵਿੱਚ ਜਾਣਾ। ਸਾਡੇ ਕੋਲ ਬਹੁਤ ਉਹ ਆ ਰਹੇ ਨੇ ਜਿਹੜੇ ਆਲਰੇਡੀ PR ਹੋ ਗਏ, ਪਰ ਉਹਨਾਂ ਨੇ ਜਿਹੜੀ ਫੀਲਡ ਵਿੱਚ PR ਲਈ ਆ, ਪਰ ਉਹ that is something ਉਹ ਕਰਨਾ ਨਹੀਂ ਚਾਹੁੰਦੇ ਅੱਗੇ, ਹੈ ਨਾ। ਸੋ ਉਹ ਵੀ ਹੁੰਦੇ ਆ। ਸੋ ਕਰੀਅਰ ਕਾਉਂਸਲਿੰਗ ਦਾ ਵੀ ਐਸਪੈਕਟ ਹੈਗਾ ਆ ਅਤੇ ਆਪਣਾ ਜਿਹੜਾ ਗਰੋਥ ਦੀਆਂ ਵਰਕਸ਼ਾਪਸ ਵੀ ਹੈਗੀਆਂ, ਅਤੇ ਇੱਕ ਜਿਹੜਾ ਫਿਰ ਐਕਚੁਅਲ ਕੰਮ ਹੁੰਦਾ ਜਿਹੜਾ ਜੋਬ ਐਪਲੀਕੇਸ਼ਨ, ਜੋਬ ਅਪਲਾਈ ਕਿਵੇਂ ਕਰਨੀ ਆ, ਉਹਦੇ ਵਿੱਚ ਫਿਰ ਉਹਦੇ ਲਈ ਜਿਹੜੀਆਂ ਸਾਰੀਆਂ ਚੀਜ਼ਾਂ ਹੈਗੀਆਂ ਉਹ ਤਾਂ ਹੈ, ਮਤਲਬ ਆਪਾਂ ਪ੍ਰੋਵਾਈਡ ਕਰਦੇ ਹਾਂ।
ਇਸ ਦੇ ਨਾਲ ਨਾਲ ਜਸਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਕਈ ਤਰ੍ਹਾਂ ਦੀਆਂ ਹੋਰ ਵਰਕਸ਼ਾਪਸ, ਜੌਬ ਫੇਅਰਸ ਵੀ ਲਗਾਏ ਜਾਂਦੇ ਨੇ, ਨੈਟਵਰਕਿੰਗ ਦੇ ਮੌਕੇ ਤਿਆਰ ਕੀਤੇ ਜਾਂਦੇ ਨੇ ਤਾਂ ਕਿ ਵਿਦਿਆਰਥੀ ਆਪਣਾ ਦਾਇਰਾ ਵਧਾ ਸਕਣ। ਅਗਰ ਤੁਸੀਂ ਕੈਨੇਡਾ ਵਿੱਚ ਨਵੇਂ ਹੋ, ਅੰਤਰਰਾਸ਼ਟਰੀ ਵਿਦਿਆਰਥੀ ਹੋ, ਤੁਹਾਨੂੰ ਜੌਬ ਲੱਭਣ ਵਿੱਚ ਮੁਸ਼ਕਿਲ ਆ ਰਹੀ ਹੈ ਜਾਂ ਤੁਸੀਂ ਆਪਣੇ ਕਰੀਅਰ ਦੇ ਕਿਸੇ ਵੀ ਪੜਾਅ ਤੇ ਹੋ ਤੇ ਤੁਹਾਨੂੰ ਗਾਈਡੈਂਸ ਦੀ ਜ਼ਰੂਰਤ ਹੈ, ਤੇ ਤੁਸੀਂ Sikheya Institute ਨੂੰ ਅੱਜ ਹੀ ਕੰਟੈਕਟ ਕਰੋ। ਉਹ ਤੁਹਾਨੂੰ ਰੈਜ਼ਮੇ, ਕਵਰ ਲੈਟਰ ਤੇ EMPLOYERS ਦੇ ਨਾਲ ਕਨੈਕਟ ਕਰਾਉਣ ਵਿੱਚ, ਮੈਂਟੋਰ ਲੱਭ ਕੇ ਦੇਣ ਵਿੱਚ, ਸ਼ੁਰੂ ਤੋਂ ਲੈ ਕੇ ਐਂਡ ਤੱਕ ਹਰ ਤਰ੍ਹਾਂ ਦੀ ਮਦਦ ਫ੍ਰੀ ਦੇਣਗੇ। Loveen Gill, Omni News.